ਦੋਸਤੋ, ਇੱਕ ਬਹੁਤ ਹੀ ਹੈਰਾਨ ਕਰਨ ਵਾਲੀ ਖਬਰ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਿਹਾ ਵਾਂ। ਆਮ ਤੌਰ ਤੇ ਅਸੀਂ ਛੋਟੇ-ਛੋਟੇ ਘਰ ਦੇ ਵਿੱਚ ਜਿਹੜੇ ਬੱਚੇ ਹੁੰਦੇ ਨੇ, ਉਹਨਾਂ ਨੂੰ ਧਿਆਨੇ ਲਾਉਣ ਵਾਸਤੇ ਮਾਵਾਂ ਜਿਹੜੀਆਂ ਨੇ ਖਾਸ ਕਰਕੇ ਉਹਨਾਂ ਨੂੰ ਮੋਬਾਈਲ ਫੜਾ ਦਿੰਦੀਆਂ ਨੇ ਕਿ ਚਲੋ ਬੱਚਾ ਧਿਆਨੇ ਲੱਗੇ ਰਹੇਗਾ, ਤੇ ਇੰਨੇ 'ਚ ਸਵਾਣੀਆਂ ਕੀ ਕਰਦੇ ਨੇ, ਆਪਣਾ ਕੰਮਕਾਜ ਕੋਈ ਨਿਪਟਾ ਲੈਂਦੀਆਂ ਨੇ। ਕਈ ਵਾਰ ਮਜਬੂਰੀ ਹੁੰਦੀ ਹੈ, ਪਰ ਕਈ ਵਾਰੀ ਜਾਣੇ ਅਣਜਾਣੇ ਦੇ ਵਿੱਚ ਅਸੀਂ ਕਾਫੀ ਸਮਾਂ ਬੱਚਿਆਂ ਨੂੰ ਮੋਬਾਈਲ ਦੇ ਹੀ ਰੱਖਦੇ ਹਾਂ, ਜਿਹਦੇ ਵਿੱਚ ਕੀ ਹੁੰਦਾ, ਬੱਚਾ ਹੌਲੀ ਹੌਲੀ ਉਸ ਨੂੰ ਚਲਾਉਣਾ ਸ਼ੁਰੂ ਕਰਦਾ ਤੇ ਕਈ ਵਾਰੀ ਇੰਨੇ ਮਾੜੇ ਨਤੀਜੇ ਨਿਕਲਦੇ ਨੇ, ਤੁਸੀਂ ਸੋਚ ਵੀ ਨਹੀਂ ਸਕਦੇ ਕਿ ਅਜਿਹਾ ਕੁਝ ਵੀ ਹੋ ਸਕਦਾ ਹੈ। ਸੋ ਦੋਸਤੋ, ਇਹ ਇੱਕ ਘਟਨਾ ਹੈ ਬੜੀ ਜਿਹੜੀ ਯੂਕੇ ਦੇ ਵਿੱਚ ਵਾਪਰੀ ਹੈ। ਇਸ ਖਬਰ ਨੇ ਸਾਰੀ ਦੁਨੀਆ ਦਾ ਧਿਆਨ ਆਪਣੇ ਵੱਲ ਲਿਆਂਦਾ ਹੈ। ਮਸਲਾ ਕੀ ਹੈ ਕਿ ਯੂਕੇ ਦੇ ਵਿੱਚ ਇੱਕ 8 ਸਾਲ ਦੇ ਬੱਚੇ ਨੇ ਆਨਲਾਈਨ AK-47 rifle ਜਿਹੜੀ ਹੈ ਉਹ ਮੰਗਵਾ ਲਈ। ਬੱਚੇ ਨੇ AK-47 ਮੰਗਵਾ ਲਈ ਤੇ ਉਹਦੇ ਘਰ ਡਿਲੀਵਰੀ ਵੀ ਹੋ ਗਈ। ਤੇ ਜਦੋਂ ਬੱਚੇ ਦੇ ਹੱਥ 'ਚ ਉਸ ਦੀ ਮਾਂ ਨੇ AK-47 ਵੇਖੀ ਤਾਂ ਪਹਿਲਾਂ ਉਹਨੂੰ ਸਮਝ ਹੀ ਨਹੀਂ ਆਇਆ, ਉਹਨੂੰ ਲੱਗਿਆ ਸ਼ਾਇਦ ਖਿਡੌਣਾ ਹੈ, ਪਰ ਬਾਅਦ 'ਚ ਪਤਾ ਲੱਗਾ ਕਿ ਓਰੀਜਨਲ ਹੈ ਤੇ ਉਸਦੇ ਬੱਚੇ ਨੇ ਆਨਲਾਈਨ ਖਰੀਦ ਕੀਤੀ ਹੈ ਤੇ ਉਹਦੀ ਪੇਮੈਂਟ ਵੀ ਕਰ ਦਿੱਤੀ ਗਈ। ਤੇ ਜਿਹੜੀ ਉਸ ਬੱਚੇ ਦੀ ਮਾਂ ਸੀ, ਉਹਨੇ ਉਸੇ ਟਾਈਮ ਹੀ ਪੁਲਿਸ ਨੂੰ ਜਿਹੜਾ ਸੂਚਿਤ ਕੀਤਾ ਤੇ ਬੇਸ਼ੱਕ ਪੁਲਿਸ ਨੇ ਉਸ ਤੇ ਕੋਈ ਕਾਰਵਾਈ ਨਹੀਂ ਕਰੀ ਇਸ ਖਬਰ ਮੁਤਾਬਕ, ਕਿਉਂਕਿ ਅਜਿਹਾ ਨਹੀਂ ਕਿ ਇਹ ਵਰਤਾਰਾ ਜਿਹੜਾ ਉੱਥੇ ਇੰਗਲੈਂਡ ਦੇ ਵਿੱਚ ਜਾਂ ਹੋਰ ਦੇਸ਼ਾਂ ਦੇ ਵਿੱਚ ਵਰਤਿਆ ਤੇ ਇੱਥੇ ਨਹੀਂ, ਇੱਥੇ ਵੀ ਹੋ ਸਕਦਾ, ਇੱਥੇ ਵੀ ਆਨਲਾਈਨ ਕੋਈ ਵੀ, ਕਿਉਂਕਿ ਇਹਦੇ ਵਿੱਚ ਸਭ ਤੋਂ ਵੱਡਾ ਕਸੂਰ ਹੈ ਜਿਹੜੀਆਂ ਇੱਕ ਆਮ ਆਪਾਂ ਇੰਟਰਨੈਟ ਵਰਤਦੇ ਹਾਂ, ਇੱਕ ਹੁੰਦਾ ਡਾਰਕ ਜਿਹੜੀਆਂ ਵੈਬਸਾਈਟਾਂ ਨੇ, ਇੱਕ ਹੁੰਦੀਆਂ ਨੇ ਡੀਪ ਵੈਬਸਾਈਟਾਂ। ਜੇ ਕਹਿ ਲਈਏ ਕਿ ਜਿੰਨਾ 2 ਨੰਬਰ ਦਾ ਫਰਜ਼ੀਵਾੜਾ ਹੈ, ਬਹੁਤ ਗੰਦੇ ਤੇ ਬਹੁਤ ਘਟੀਆ ਤੋਂ ਘਟੀਆ ਕੰਮ ਤੇ ਪੈਸਾ ਹੜੱਪਣ ਵਾਸਤੇ ਪਤਾ ਹੀ ਨਹੀਂ ਕਿਹੋ ਕਿਹੋ ਜਿਹੀਆਂ ਸਕੀਮਾਂ ਨੇ। ਸੋ ਦੋਸਤੋ, ਜੇਕਰ ਤੁਹਾਡੇ ਘਰ ਵੀ ਕੋਈ ਛੋਟਾ ਬੱਚਾ ਹੈ ਤਾਂ ਉਸ ਨੂੰ ਜ਼ਰੂਰ ਬਚਾਇਓ ਇਸ ਅਲਾਮਤ ਤੋਂ। ਚਿੱਟਾ, ਸਮੈਕ, ਗੋਲੀਆਂ ਜਿਹੜੀਆਂ ਅਲਾਮਤਾਂ ਬੜੀਆਂ ਭੈੜੀਆਂ ਮਨੁੱਖਤਾ ਨੂੰ ਟੱਕਰੀਆਂ ਨੇ, ਉਹਨਾਂ ਦਾ ਵੀ ਹੋ ਸਕਦਾ ਕਿਤੇ ਨਾ ਕਿਤੇ ਹੱਲ ਹੋਵੇ, ਪਰ ਜਿਹੜਾ ਇਹਨਾਂ ਵੈਬਸਾਈਟਾਂ ਦੇ ਵਿੱਚ ਫਸ ਗਿਆ, ਚਾਹੇ ਉਹ ਜੂਏ ਦੇ ਵਿੱਚ ਆਪਣਾ ਘਰ ਬਰਬਾਦ ਕਰ ਦੇਵੇ, ਚਾਹੇ ਉਹ ਇਹੋ ਜਿਹੀ ਮਤਲਬ ਕਿ ਖੇਡ ਦੇ ਵਿੱਚ ਰਚ ਜਾਵੇ ਜਿੱਥੇ ਬੰਦਾ ਖੁਦ ਮਾਨਸਿਕ ਤੌਰ ਤੇ ਇਹ ਇੰਨਾ ਕਮਜ਼ੋਰ ਹੋ ਸਕਦਾ ਹੈ ਕਿ ਉਹਦੇ ਸਰੀਰਕ ਤੌਰ ਤੇ ਉਹਦੀ ਮਤਲਬ ਕਿ ਜਾਨ ਨੂੰ ਖਤਰਾ ਹੋ ਸਕਦਾ ਹੈ। ਇਹੋ ਜਿਹੀਆਂ ਵੈਬਸਾਈਟਾਂ ਨੇ, ਇਹੋ ਜਿਹਾ ਕੁਝ ਸਿਖਾਇਆ ਜਾਂਦਾ ਹੈ। ਪਿਛਲੇ ਸਮੇਂ ਦੇ ਵਿੱਚ ਵੀ ਯਾਦ ਹੋਵੇਗਾ ਤੁਹਾਨੂੰ, ਇੱਕ ਵਰਤਾਰਾ ਪੰਜਾਬ ਦੇ ਇੱਕ ਵੱਡੇ ਜ਼ਿਲ੍ਹੇ ਦੇ ਵਿੱਚ ਵੀ ਹੋਇਆ ਸੀ, ਜਿੱਥੇ ਇੱਕ ਬੰਦਾ ਆਪਣੇ ਘਰ ਦੀ ਉੱਪਰਲੀ ਛੱਤ ਦੇ ਉੱਪਰ ਬੈਠਾ ਹੀ ਇੰਟਰਨੈਟ ਤੋਂ ਵੇਖ ਵੇਖ ਕੇ ਬੜੀ ਮਾਰੂ ਚੀਜ਼ ਉਸਨੇ ਪੈਦਾ ਕਰ ਦਿੱਤੀ ਤੇ ਬਾਅਦ 'ਚ ਜਿਹੜੀ ਆ ਸਰਕਾਰ ਤੱਕ ਨੂੰ ਇਸ ਚੀਜ਼ ਦਾ ਫਿਕਰ ਲੱਗਿਆ ਸੀ। ਸੋ ਇਹ ਵਰਤਾਰਾ ਆਪਣੇ ਦੇਸ਼ 'ਚ ਵੀ ਵਾਪਰ ਸਕਦਾ। AK-47 ਜਿਹੜਾ ਉੱਥੇ ਬੱਚਾ 8 ਸਾਲ ਦਾ ਮੰਗਵਾ ਸਕਦਾ, ਇੱਥੇ ਵੀ ਕੋਈ ਘਟਨਾ ਵਾਪਰ ਸਕਦੀ ਹੈ। ਸੋ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਓ।
ਆਪਣੇ ਜਿਹੜੇ ਵੀ ਤੁਸੀਂ ਧਰਮ ਨੂੰ ਮੰਨਦੇ ਹੋ, ਆਪਣੇ ਧਰਮ ਦੇ ਜਿਹੜੀਆਂ ਕਿਤਾਬਾਂ ਨੇ, ਗਿਆਨ ਹੈ, ਉਧਰ ਲਿਆਓ ਬੱਚਿਆਂ ਨੂੰ, ਖੇਡਾਂ ਵੱਲ ਆਕਰਸ਼ਿਤ ਹੋਣ। ਇਹੋ ਜਿਹਾ ਕੋਸ਼ਿਸ਼ਾਂ ਕਰੋ ਕਿ ਤੁਹਾਡਾ ਕੋਈ ਨੁਕਸਾਨ ਨਾ ਹੋਵੇ। ਨਹੀਂ ਤਾਂ ਜੇ ਇੱਕ ਬੱਚਾ ਮਾੜਾ ਨਿਕਲ ਜਾਵੇ, ਘਰ ਦੇ ਵਿੱਚ ਜਿੰਨੀ ਵੀ ਜਾਇਦਾਦ ਬਣੀ ਹੁੰਦੀ, ਉਹ ਸਾਰੀ ਦੀ ਸਾਰੀ ਜਾਇਦਾਦ ਜਿਹੜੀ ਹੈ ਬਰਬਾਦ ਜਾ ਸਕਦੀ ਹੈ, ਮਿੱਟੀ ਹੋ ਸਕਦੀ ਹੈ। ਵੱਡੀ ਤੋਂ ਵੱਡੀ ਜਾਇਦਾਦ ਵੀ ਜਿਹੜੀ ਆ ਉਸ ਨੂੰ ਵੀ ਖਤਮ ਕਰ ਦਿੰਦੀਆਂ ਨੇ ਜਿਹੜੀਆਂ ਮਾੜੀਆਂ ਅਲਾਮਤਾਂ ਨੇ, ਚਾਹੇ ਜੂਆ ਹੈ, ਚਾਹੇ ਚਿੱਟਾ, ਸਮੈਕ, ਗੋਲੀਆਂ ਨੇ, ਚਾਹੇ ਕੋਈ ਸਰੀਰਕ ਸ਼ੋਸ਼ਣ ਹੈ। ਵੱਖ-ਵੱਖ ਢੰਗ ਨੇ ਲੋਕਾਂ ਦੇ, ਜਿਹਦੇ ਤੋਂ ਲੋਕਾਂ ਦਾ ਪੈਸੇ ਦਾ ਜਿਹੜੀ ਜਾਇਦਾਦ ਹੈ ਉਸ ਦੀ ਬਰਬਾਦੀ ਹੋ ਜਾਂਦੀ ਹੈ। ਸੋ ਦੋਸਤੋ, ਖਿਆਲ ਰੱਖਿਓ ਆਪਣੇ ਬੱਚਿਆਂ ਦਾ। ਬਹੁਤ ਬਹੁਤ ਧੰਨਵਾਦ।